ਮੰਡੀ ਇਹ ਪਿੰਡਾਂ ਦੇ ਵਿੱਚ ਸੀ ਚੱਕਰ, ਬਿਜਲੀ ਦਾ ਕੱਟ ਸੀਗਾ ਲੱਗਿਆ ਹੋਇਆ, ਕੋਈ ਪ੍ਰੋਬਲਮ ਸੀਗੀ ਤੇ ਆਈ ਨਹੀਂ ਲਾਈਟ ਵਾਹਵਾ ਦਿਨਾਂ ਤੇ ਉਧਰੋਂ ਆਇਆ ਮੀਂਹ। ਤੇ ਕਮੈਂਟ ਕਰਕੇ ਦੱਸੋ ਪਿੰਡਾਂ ਵਾਲੇ ਕਿਵੇਂ ਆ, ਮੀਂਹ ਆ ਗਿਆ, ਝੋਨਾ ਕਿਵੇਂ ਸੈੱਟ ਆ? ਆਹ ਦੇਖ ਲੈ ਬਾਈ ਹੁਣੀ ਅੰਦਰ ਵਾਲੇ ਖੜੇ ਆ, ਕਿਉਂ ਸੈੱਟ ਆ ਕੰਮ? ਮੀਂਹ ਬਹੁਤ ਜ਼ਿਆਦਾ ਤੇ ਠੰਡੀ ਹਵਾ ਚੱਲਦੀ ਹੈ। ਮਿੱਤਰੋ ਦਿਖਾਉਣੇ ਆ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ। ਦੇਖੋ ਝੋਨਾ, ਦੇਖੋ ਰੰਗ ਕੁਦਰਤ ਦੇ, ਖੇਤਾਂ ਦੇ ਰੰਗ ਦੇਖੋ। ਵੀਡੀਓ ਨੂੰ ਸ਼ੇਅਰ ਕਰੋ। ਆਹ ਦੇਖੋ ਫਸਲਾਂ ਝੂਮਦੀਆਂ, ਕੁਦਰਤ ਦੇ ਰੰਗ ਹੀ ਇਹੋ ਜਿਹੇ ਹੁੰਦੇ। ਦੇਖੋ ਦਰਖਤ, ਵਾਹ। ਕਰਦੀ ਵੀਡੀਓ ਨੂੰ ਕਰੋ ਸ਼ੇਅਰ ਮਿੱਤਰੋ। ਪੂਰਾ ਮੀਂਹ ਲੱਗਿਆ ਪਿਆ ਹੈ, ਦੇਖੋ ਚਾਰੇ ਪਾਸੇ ਮੀਂਹ ਉੱਤੇ ਪਈ ਜਾਂਦਾ, ਪਈ ਜਾਂਦਾ ਸੋਹਣਾ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਝੂਮਦੀਆਂ ਫਸਲਾਂ, ਝੂਮਦੇ ਦਰਖਤ, ਸਾਰੀ ਸ੍ਰਿਸ਼ਟੀ ਇਹਦੇ ਨਾਲ ਮੰਨ ਕੇ ਚੱਲੋ ਵੀ ਐਨ ਖੁਸ਼ ਹੋਏ ਨੇ। ਉਹ ਦੇਖੋ ਬੱਦਲ ਜਾਂਦੇ, ਬੱਦਲ ਦੇਖੋ ਕਿੰਨਾ ਮੀਂਹ ਹੈ ਉਧਰ, ਬਹੁਤ ਜ਼ਿਆਦਾ ਸਾਰੇ ਪਾਸੇ ਸਪੀਡ ਮੀਂਹ ਖਿੱਚੀ ਬੈਠਾ। ਜਿੱਥੇ ਜਿੱਥੇ ਮੀਂਹ ਤਲਵੰਡੀ ਇੱਧਰ, ਭਦੌੜ ਇੱਧਰ, ਦਿੱਕਤ ਬਿਜਲੀ ਦਾ ਕੱਟ ਸੀਗਾ, ਮੈਂ ਤੋਂ ਝੋਨਾ ਖਰਾਬ ਹੋਇਆ। ਉਹ ਦਿਖਾਓ ਵੀਰੇ, ਦੇਖੋ ਬਾਈ ਬਣੀ ਪਈ ਨਾ ਗੱਲ। ਆਹਾ ਕਿਆ ਬਾਤ ਆ, ਰੱਬਾ ਤੇਰੇ ਰੰਗ ਨਿਆਰੇ ਆ। ਉਹ ਦੇਖੋ ਬੱਦਲ ਜਾਂਦਾ, ਐਨ ਪੂਰੀ ਗੱਲਬਾਤ ਬਣੀ ਪਈ ਹੈ। ਬੱਦਲ ਮੀਂਹ ਪਈ ਜਾਂਦਾ ਉੱਤੇ, ਆਪਾਂ ਥੋੜਾ ਲੁਕੇ ਖੜੇ ਆ। ਤੁਹਾਨੂੰ ਕੁਦਰਤ ਦਿਖਾਉਣੀ ਸੀ, ਨੇਚਰ ਖੇਤਾਂ ਦੀ। ਉਹ ਦੇਖੋ ਮੀਂਹ ਪੈਂਦਾ ਕਿੰਨਾ ਸੋਹਣਾ ਲੱਗਦਾ ਖੇਤਾਂ ਦੇ ਵਿੱਚ। ਤੇ ਦੇਸ਼ਾਂ ਵਿਦੇਸ਼ਾਂ 'ਚ ਵੀ ਦੇਖੋ ਮਾਹੌਲ, ਦੇਖੋ ਪੰਜਾਬ ਦਾ, ਪੰਜਾਬ ਦੇ ਰੰਗ, ਪੰਜਾਬ ਦੇ ਦੇਖੋ ਧਰਤੀ ਕਿੰਨੀ ਸੋਹਣੀ ਲੱਗਦੀ ਹੈ। ਐਦੂੰ ਸੋਹਣੀ ਧਰਤੀ ਹੋਊ ਕਿਤੇ ਯਾਰ? ਨਾ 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 ਨਾ। ਮੀਂਹ ਪੈਂਦਾ ਇੱਥੇ ਹੀ ਸੋਹਣਾ ਲੱਗਦਾ, ਦੇਖੋ ਕਿੰਨੀ ਸੋਹਣੀ ਧਰਤੀ। ਮਸਾਂ ਮੌਸਮ, ਹਵਾ ਚੱਲਦੀ ਹੈ, ਤਾਜ਼ੀ ਹਵਾ ਨਹੀਂ ਮਿਲਣੀ ਕਿਤੇ ਤੁਹਾਨੂੰ। ਦੇਖੋ ਉਹ ਜਾਂਦੇ ਆ, ਕੋਈ ਪੱਠੇ ਲਈ ਜਾਂਦਾ ਸੜਕਾਂ ਤੇ, ਕੋਈ ਕਿਵੇਂ। ਆਹਾ।
ਰੱਬ ਕਹਿੰਦਾ ਵੀ ਬਿਨਾਂ ਪਾਣੀ ਤੋਂ ਝੋਨੇ ਪਵਾ ਲਓ।
ਹਾਂ, ਪਾਣੀ ਤੋਂ ਰੱਬ ਕਹਿੰਦਾ ਬਿਨਾਂ, ਹਾਂ ਰੱਬ ਕਹਿੰਦਾ ਬਿਨਾਂ ਪਾਣੀ ਤੋਂ ਝੋਨੇ ਪਾ ਲਿਆ।
ਤੇ ਜਿਹੜਾ ਮੁਕਣਾ ਗਿਆ ਨਾ ਤੁਸੀਂ ਕਹਿੰਦਾ ਤੇ
ਆਹ ਬੁਰੀਆਂ ਜੀਆਂ ਆਪਣੇ ਇੱਧਰ ਉੱਠ ਗਈਆਂ।
ਬਿਜਲੀ ਵਾਲੀ ਮੋਟਰ ਛੱਡੋ ਕਹਿੰਦਾ।
ਪ੍ਰਮਾਤਮਾ ਦੇ ਰੰਗ ਆ ਬਈ। ਦੇਖੋ ਇੱਧਰ ਨੂੰ ਵੱਧ ਆ, ਇੱਧਰ ਨੂੰ ਹਨਾ, ਮਧੇਸ ਇੱਧਰ ਨੂੰ, ਇੱਧਰ ਨੂੰ ਭਾਗੀ ਭੂਗੀ ਗਏ।
ਆਨੂੰ ਆਏ ਨੀ ਹਾਂ ਜਿਹੜੇ ਪਿੰਡਾਂ ਨੂੰ ਗਿਆ ਮਹਾਰਾਜ ਸਭ ਦੀ ਸੁਣਦਾ ਯਾਰ, ਦੇਖ ਲਾ ਲਾਈਟ ਨਹੀਂ ਲਾਉਣ ਦਿੰਦੇ ਸੀ ਤਾਂ ਦੇਖ ਲਾ ਛੱਡਤੀ ਨਾ ਰੱਬ ਨੇ ਆਪਦੇ ਗ੍ਰਿਡ ਚੋਂ ਮੋਟਰ।
ਹੂੰ ਹੂੰ ਹਾਂ ਦੇਖੋ,
ਕੀ ਖਬਰ ਵਿਚਾਰੇ ਕਿੰਨੇ ਕੁ ਔਖੇ ਹੋ ਕੇ ਬੈਠੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਐਂ ਜੀ ਕਰਦਾ ਭੈਣ ਚੋਦ ਰੱਬ ਦੇ।
ਸਹੀ ਗੱਲ ਆ। ਦੇਖੋ ਰੱਬ ਦੀ ਮੋਟਰ ਚੱਲ ਪਈ, ਕਹਿੰਦੇ ਮੁੰਡੇ, ਕਹਿੰਦੇ ਗ੍ਰਿਡ ਚ ਰੱਬ ਨੇ ਛੱਡਤੀ ਬਿਜਲੀ ਸਾਰਿਆਂ ਨੂੰ ਇਕੱਠੀ ਇੱਕੋ ਬਰਾਬਰ। ਦੇਖੋ ਆਹਾ, ਦੇਖੋ ਆ ਪਿੰਡ ਦੀ ਲੋਕੇਸ਼ਨ ਆਪਣੇ ਦੀ ਬਾਈ।
ਹੈ ਵੀ ਉੱਧਰ ਹੀ ਆ ਵੱਧ ਛਿੰਦਿਆ।
ਹਾਂ, ਮੀਂਹ ਬਹੁਤ ਆ, ਬਹੁਤ ਆ ਮਾਮਾ, ਮੀਂਹ ਹੈ ਹੀ ਬਹੁਤ ਆ। ਹੁਣ ਵੱਧ ਗਿਆ ਮੀਂਹ, ਹਵਾ ਘਟ ਗਈ। ਦੋਸਤੋ, ਆਪਣੇ ਨਾਲ ਜੁੜਨ ਲਈ ਧੰਨਵਾਦ। ਕਮੈਂਟ ਕਰੋ ਕਿੱਥੇ ਕਿੱਥੇ ਮੀਂਹ ਆ ਪੰਜਾਬ ਦੇ ਵਿੱਚ ਜਾਂ ਕਿਤੇ ਹੋਰ। ਆਪਾਂ ਪੰਜਾਬ ਦੀ ਧਰਤੀ ਮੋਗੇ ਜ਼ਿਲ੍ਹੇ ਤੋਂ ਆ। ਦੇਖੋ ਝੂਮਦੀਆਂ ਫਸਲਾਂ, ਦਰਖਤ, ਲੈ ਕਿਆ ਬਾਤ ਹੈ, ਵਾਹ ਜੀ ਵਾਹ। ਆਹਾ, ਹਨੇਰੀ ਚੱਲਦੀ ਆ ਫੁੱਲ, ਹਵਾ ਠੰਡੀ ਠਾਰ, ਤਾਜ਼ੀ ਹਵਾ। ਕੀ ਅੰਤ ਆ ਯਾਰ ਕੁਦਰਤ ਦਾ, ਕੁਦਰਤ ਬੇਅੰਤ ਹੈ, ਅੰਤ ਨਹੀਂ ਬੇਅੰਤ ਹੈ। ਸਹੀ ਗੱਲ ਆ, ਕੁਦਰਤ ਬੇਅੰਤ ਹੈ, ਐਵੇਂ ਕਹਿੰਦੇ ਹਨਾ, ਐਵੇਂ ਨਹੀਂ ਕਹਿੰਦੇ ਕੁਦਰਤ ਦੇ ਰੰਗ। ਦੇਖੋ ਬਾਈ, ਲਾਈਵ 'ਚ ਜੁੜਿਆ ਆਪਣੇ ਨਾਲ 12-13 ਬੰਦੇ ਬਾਈ, ਕਮੈਂਟ ਵੀ ਕੀਤਾ, ਲਾਈਕ ਵੀ ਕੀਤਾ ਕਿਸੇ ਨੇ, ਧੰਨਵਾਦ ਆ ਤੁਹਾਡਾ। ਚੱਲਦੀ ਵੀਡੀਓ ਨੂੰ ਜੁੜੇ ਰਹੋ ਆਪਣੇ ਨਾਲ, ਸ਼ੇਅਰ ਕਰਦੇ ਰਹੋ। ਲਓ ਜੀ ਮਹਾਰਾਜ, ਦੇਖੋ ਕਰੋ ਦਰਸ਼ਨ, ਵਾਹ ਜੀ ਵਾਹ, ਪ੍ਰਮਾਤਮਾ ਦੇ ਰੰਗ ਆ। ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ ਸਭ ਤੇ। ਤੇ ਲਾਈਵ ਤੇ ਜੁੜਨ ਲਈ ਸਭ ਦਾ ਧੰਨਵਾਦ। ਇਸ ਤਰ੍ਹਾਂ ਜੁੜੇ ਰਹੋ, ਆਪਾਂ ਇਸੇ ਤਰ੍ਹਾਂ ਕੁਦਰਤ ਦੇ ਰੰਗ, ਪਿੰਡਾਂ ਦੇ ਰੰਗ ਕੁਛ ਨਾ ਕੁਛ ਦਿਖਾਉਂਦੇ ਰਿਹਾ ਕਰਾਂਗੇ। ਦੇਖੋ ਫਸਲਾਂ ਝੂਮਦੀਆਂ।
ਹਾਂ, ਕਹੀ ਜਾਂਦਾ ਗੋਲ ਪਿਆਜ ਕੱਟਣ ਵਾਲਾ ਮੌਸਮ।
ਗੋਲ ਪਿਆਜ ਕੱਟਣ ਵਾਲਾ ਮੌਸਮ ਹੋ ਗਿਆ ਹੈ। ਕਿੱਥੇ ਆ ਬਾਈ? ਆਹ ਬਾਈ ਕਹਿੰਦਾ ਗੋਲ ਪਿਆਜ ਕੱਟਣ ਵਾਲਾ ਮੌਸਮ ਹੋ ਗਿਆ ਹੈ। ਬਣ ਗਈ ਗੱਲ ਪੂਰੀ।
ਹਾਂ, ਝੋਟਾ ਕੈਂਸਲ ਕਹਿੰਦਾ ਬਸ ਹੋਣੇ ਤੁਸੀਂ।
ਹਾਂ, ਠੀਕ ਹੈ, ਠੀਕ ਹੈ, ਇੱਥੋਂ ਹੀ ਸ਼ੁਰੂ ਕਰਦੇ ਹਾਂ ਹੁਣ ਆਪਾਂ। ਸੋ ਧੰਨਵਾਦ ਬਾਈ ਜੁੜਨ ਲਈ ਆਪਣੇ ਨਾਲ ਬਹੁਤ ਬਹੁਤ। ਤੇ ਕਮੈਂਟ ਹੈ, ਹਾਂ ਬਰਸਾਤ ਪੰਜਾਬ ਸੇ ਹੋ ਰਹੀ ਹੈ। ਅੱਛਾ, ਪੰਜਾਬ 'ਚ ਹੋ ਰਹੀ ਹੈ ਜੀ। ਕਮੈਂਟ ਆਇਆ ਕਮਲ ਸਿੰਘ, ਕਮਲ ਸਿੰਘ ਜੀ, ਪੰਜਾਬ 'ਚ ਹੋ ਰਹੀ ਹੈ ਬਾਰਿਸ਼, ਬਹੁਤ ਜ਼ਿਆਦਾ ਹੋ ਰਹੀ ਹੈ, ਦੇਖੋ ਬਹੁਤ ਜ਼ਿਆਦਾ। Thank you ਜੁੜਨ ਲਈ ਆਪਣੇ ਨਾਲ ਬਹੁਤ ਬਹੁਤ ਧੰਨਵਾਦ।
ਇਹ ਕਿਵੇਂ ਬਣਾਉਣਾ ਹੈ? ਇੱਥੋਂ ਵੀ ਬਣਾ ਦੇ।
ਖੜ ਜਾ।
ਦੇ।